ਬਾਈ ਜੀ, ਕਣਕ ਨੂੰ ਜਿਹੜਾ ਆਪਾਂ ਪਾਣੀ ਲਾਉਣਾ ਸ਼ੁਰੂ ਕਰਤਾ, ਵੈਰਾਈਟੀ ਹੈਗੀ ਹੈਗੀ ਅੱਠ ਸੌ ਬਹੱਤਰ। ਤੇ ਅੱਜ ਤਕਰੀਬਨ ਇਹ ਕਣਕ ਜਿਹੜੀ ਇੱਕੀ ਬਾਈ ਕੁ ਦਿਨਾਂ ਦੀ ਕਣਕ ਆ ਗਈ। ਤੇ ਇਹਦਾ ਦੇਖ ਸਕਦੇ ਹੋ ਨਾ, ਪਾਣੀ ਇਹਦੇ ਨਾਲ ਦੀ ਨਾਲ ਚੱਲੀ ਜਾਂਦਾ ਗਾ। ਤੇ ਵੈਸੇ ਨਾ ਆਪਾਂ ਪਹਿਲਾ ਪਾਣੀ ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਹੈਗੇ ਵੀ ਮਹੀਨੇ ਬਾਅਦ ਲਾਉਣਾ ਜਾਂ ਅਠਾਈ ਦਿਨਾਂ ਤੱਕ ਕਿਹੜੀ ਕਣਕ ਪਹਿਲਾ ਪਾਣੀ ਮੰਗਣ ਲੱਗ ਜਾਂਦੀ ਹੈਗੀ। ਪਰ ਨਾ ਵੀ ਇਹ ਕਾਰਨ ਕੀ ਹੋਇਆ ਇੱਕੀ ਬਾਈ ਦਿਨਾਂ ਦੀ ਕਣਕ ਨੂੰ ਜਿਹੜਾ ਪਾਣੀ ਲਾਉਣ ਦਾ? ਕਿਉਂਕਿ ਪਿਛਲੇ ਸਾਲ ਨਾ ਸੁੰਡ ਦੀ ਜਿਹੜੀ ਬਹੁਤ ਵੱਡੀ ਜਿਹੜੀ ਸਮੱਸਿਆ ਆ ਗਈ ਸੀ, ਤੇ ਉਸ ਤੋਂ ਬਾਅਦ ਕਾਫੀ ਸਪਰੇਆਂ ਵੀ ਕੀਤੀਆਂ, ਤੇ ਥੱਲੇ ਪਦਾਨ ਵੀ ਡੇਗੀ ਬਾਈ, ਫੋਰਾਡਨ ਵੀ ਡੇਗੀ, ਤੇ ਜਿਹੜਾ ਮਿੱਟੀ ਦੇ ਵਿੱਚ ਰਲਾ ਕੇ ਆਪਣੀ ਐਟਾਲਕਸ ਉਹ ਵੀ ਬਈ ਡੇਗੀ ਹੈ ਨਾ, ਪਰ ਜਿਹੜਾ ਸੁੰਡ ਖਤਮ ਨਹੀਂ ਹੋਇਆ। ਤੇ ਆਪਣਾ ਪਹਿਲੇ ਪਾਣੀ ਤੇ ਜਿਹੜਾ ਆਪਾਂ ਸੁੰਡ ਦਾ ਥੋੜ੍ਹੀ ਜਿਹੀ ਰੋਕਥਾਮ ਕਰ ਸਕਦੇ ਆਂਗੇ, ਜਿੰਨਾ ਜਲਦੀ ਹੋ ਸਕੇ ਪਾਣੀ ਲਾ ਦਿਓ। ਜੇਕਰ ਆਪਾਂ ਨੂੰ ਲੱਗਦਾ ਵੀ ਆਪਣੇ ਕਣਕ ਨੂੰ ਸੁੰਡ ਪਊਗਾ, ਕਿਉਂਕਿ ਪਿਛਲੀ ਵਾਰ ਅਸੀਂ ਇਹ ਗਲਤੀ ਕਰ ਚੁੱਕੇ ਆਂਗੇ। ਤੇ ਇਸ ਸਾਲ ਬਈ ਆਪਾਂ ਬਾਈ ਦਿਨਾਂ ਦੀ ਕਣਕ ਨੂੰ ਜਿਹੜਾ ਪਾਣੀ ਲਾਉਣਾ ਦਾ ਸ਼ੁਰੂ ਕਰਤਾ, ਕਿਉਂਕਿ ਪਾਣੀ ਦੇ ਨਾਲ ਨਾਲ ਬਈ ਸੁੰਡ ਨੇ ਡੁੱਬ ਕੇ ਜਿਹੜਾ ਮਰ ਜਾਣਾਗਾ। ਜੇਕਰ ਆਪਾਂ ਦਿਨ ਆਪਾਂ ਜ਼ਿਆਦਾ ਲੰਘਾ ਦਿੰਦੇ ਹੈਗੇ ਕਣਕ ਦੇ ਵੀ ਆਪਾਂ ਕੋਈ ਨਾ ਫੇਰ ਲਾ ਦਾਂਗੇ, ਕਿਉਂਕਿ ਉਸ ਦਿਨ ਬਈ ਜਿਹੜਾ ਸੁੰਡ ਨੇ ਵੱਡਾ ਹੋ ਜਾਣਾਗਾ ਤੇ ਉਹਦੇ ਵਿੱਚ ਜਿਹੜੀ ਪਾਣੀ ਮਤਲਬ ਝੱਲਣ ਦੀ ਜਿਹੜੀ ਸ਼ਕਤੀ ਆ ਉਹ ਵੱਧ ਜਾਂਦੀ ਹੈਗੀ, ਤੇ ਕੁਛ ਵੱਡਾ ਹੋ ਕੇ ਉੱਪਰ ਜਿਹੜਾ ਆਪਣੇ ਆਹ ਮੈਂ ਕਰਚੇ ਦਿਸੀ ਜਾਂਦੇ ਹੈਗੇ, ਇਹਦੇ ਉੱਪਰ ਵੀ ਜਿਹੜਾ ਚੜ੍ਹ ਜਾਂਦਾ ਬਾਈ। ਤੇ ਹੁਣ ਸੁੰਡ ਛੋਟਾ ਗਾ, ਤੇ ਪਹਿਲੇ ਪਾਣੀ ਲੱਗ ਗਿਆ ਇੱਕੀ ਬਾਈ ਦਿਨਾਂ ਤੇ, ਤੇ ਉਸ ਤੋਂ ਬਾਅਦ ਜਿਹੜੀ ਇਹ ਨੇ ਸੁੰਡ ਛੋਟਾ ਗਾ ਤੇ ਨੇ ਆਟੋਮੈਟਿਕ ਡੁੱਬ ਕੇ ਜਿਹੜਾ ਮਰ ਜਾਣਾ ਗਾ। ਇਹੀ ਬਸ ਇੱਕੋ ਇੱਕ ਤਰੀਕਾ ਗਾ ਵੀ ਜੇ ਆਪਾਂ ਨੂੰ ਲੱਗਦਾ ਵੀ ਸੁੰਡ ਆਪਣੇ ਪਊਗਾ ਹੀ ਪਊਗਾ, ਤਾਂ ਇੱਕੀ ਬਾਈ ਦਿਨ ਦੀ ਕਣਕ ਨੂੰ ਨਾ ਪਾਣੀ ਲਾ ਦਿਓ, ਨਾ ਕਿ ਬਾਈ ਐਂ ਸੋਚੋ ਵੀ ਹਜੇ ਮਹੀਨੇ ਨੂੰ ਪਾਣੀ ਲਾਵਾਂਗੇ, ਉਸ ਤੋਂ ਬਾਅਦ ਸੁੰਡ ਦਾ ਕੋਈ ਵੀ ਹੱਲ ਨਹੀਂ ਹੈਗਾ।